ਪਾਰਟੀ ਦੇ ਸਾਰੇ ਸਾਥੀਆਂ ਨੇ ਰਲ ਕੇ ਅੱਜ ਇੱਥੇ ਬੱਤੀ ਸੈਕਟਰ ਜਿਹੜੀ ਮੀਟਿੰਗ ਰੱਖੀ ਹੈ। ਤੁਸੀਂ ਦੇਖਿਆ ਵੀ ਦੁਪਹਿਰ ਦਾ ਟਾਈਮ ਆ, ਐਤਵਾਰ ਦਾ ਛੁੱਟੀ ਵਾਲਾ ਦਿਨ ਟਾਈਮ ਦਾ, ਮੌਜ ਮਸਤੀ ਵਾਲਾ ਟਾਈਮ ਆ, ਤੇ ਸਾਰੇ ਲੋਕ ਅੱਜ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਔਰ ਇਸ ਤੋਂ ਸਾਬਤ ਹੋ ਰਿਹਾ ਵੀ ਲੁਧਿਆਣੇ ਦੀ ਸੀਟ ਜਿਹੜੀ ਹੈ ਔਰ ਇੱਕ ਤਰਫਾ ਵਨ ਸਾਈਡ ਹੋਈ ਹੋਈ ਹੈ, ਕਿਉਂਕਿ ਆਮ ਆਦਮੀ ਦੇ ਜੋ ਕੰਮ ਕੀਤੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ ਦੋ ਸਾਲ ਦੇ ਵਿੱਚ। ਅਰਵਿੰਦ ਕੇਜਰੀਵਾਲ ਦੀ ਜਿਹੜੀ ਸੋਚ ਅੱਜ ਪੂਰੇ ਮਕੇ ਦੇਸ਼ 'ਚ ਫੈਲੀ ਹੋਈ ਆ, ਉਹ ਸੋਚ ਨੂੰ ਦੇਖਦੇ ਹੋਏ ਅੱਜ ਪੂਰਾ ਪੰਜਾਬ ਸਾਡਾ ਲੁਧਿਆਣਾ ਪੂਰਾ ਅੱਜ ਵਰਗੇ ਆਮ ਆਦਮੀ ਪਾਰਟੀ ਦੇ ਨਾਲ ਖੜਾ ਵਾ। ਔਰ ਤੁਹਾਨੂੰ ਦੱਸਣਾ ਚਾਹੁੰਦੇ ਆ, ਵਿਧਾਨ ਸਭਾ ਹਲਕਾ ਪੂਰਬੀ ਆ, ਪੂਰਬ ਚੋਂ ਸੂਰਜ ਚੜ੍ਹਦਾ ਤੇ ਇੱਥੋਂ ਜਿਹੜੀ ਸੰਗਤ ਆ ਉਹਨਾਂ ਦੇ ਆਸ਼ੀਰਵਾਦ ਸਦਕਾ ਦੱਸਣਾ ਚਾਹੁੰਦਾ ਤੇ ਜਿਹੜਾ ਪੱਪੀ ਦਾ ਸੂਰਜ ਵੀ ਇੱਥੋਂ ਪੂਰਬ ਚੋਂ ਚੜ੍ਹਾ ਕੇ ਭੇਜਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਗਰੇਵਾਲ ਸਾਹਿਬ, ਇੱਕ ਨਾਰਾ ਬਹੁਤ ਚੱਲ ਰਿਹਾ ਸੋਸ਼ਲ ਮੀਡੀਆ ਤੇ, ਬਿੱਟੂ ਤੇ ਰਾਜਾ ਗੱਪੀ, ਵੋਟ ਪਾਣੀ ਪੱਪੀ। ਕੀ ਕਹਿਣਾ ਚਾਹੁੰਦੇ?
ਉਹ ਤਾਂ ਸਾਰਿਆਂ ਨੂੰ ਪਤਾ ਜੀ, ਉਹ ਤਾਂ ਪਹਿਲਾਂ ਹੀ ਪਤਾ ਵਾ, ਉਹ ਨਾਰਾ ਹੁਣ ਬਣਿਆ, ਲੋਕਾਂ ਨੂੰ ਪਹਿਲਾਂ ਹੀ ਪਤਾ ਸਾਰਾ ਕੁਝ।
ਸਰ, ਤੁਸੀਂ ਸੁਣਾ ਸਕਦੇ ਹੋ ਉਹ ਉਹ ਲਾਈਨ ਸੁਣਾ ਸਕਦੇ ਹੋ?
ਬਿਲਕੁਲ ਬਿਲਕੁਲ, ਬਿੱਟੂ ਰਾਜਾ ਗੱਪੀ ਜਿੱਤੂਗਾ
ਸੁਣਾਓ ਜੀ ਉਹ ਤਾਂ।
ਜਿੱਤੂਗਾ ਸਾਡਾ ਪੱਪੀ।
ਸਾਡਾ ਪੱਪੀ।
ਤੇ ਇੱਕ ਵਾਰ
ਔਰ ਔਰ ਤੁਹਾਨੂੰ ਦੱਸਣਾ ਚਾਹੁੰਦੇ ਆ, ਤੁਸੀਂ ਚੌਥਾ ਥੰਮ੍ਹ ਹੋ ਲੋਕਤੰਤਰ ਦਾ, ਤੁਸੀਂ ਸਾਰਾ ਲੁਧਿਆਣਾ ਘੁੰਮ ਰਹੇ ਹੋ ਤੇ ਜਦੋਂ ਅਸੀਂ ਰੈਲੀਆਂ ਜਾਂਦੇ ਆ, ਜਿਵੇਂ ਜਗਰਾਉਂ ਉੱਥੇ ਰੈਲੀ 'ਚ ਗਏ, ਆਸੇ-ਪਾਸੇ ਜਿਹੜੇ ਪ੍ਰੈਸ ਵਾਲੇ ਕਹਿ ਰਹੇ ਸੀਗੇ ਵੀ ਜੋ ਇੱਥੇ ਮਾਹੌਲ ਆ ਤੇ ਇਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ, ਸਿਰਫ ਐਲਾਨ ਹੋਣਾ ਬਾਕੀ ਆ। ਤੇ ਔਰ ਤੁਹਾਡੇ ਸਾਹਮਣੇ ਜਿੰਨੀਆਂ ਤੁਸੀਂ ਮੀਟਿੰਗਾਂ ਅਟੈਂਡ ਕਰਦੇ ਹੋ ਸਵੇਰ ਤੋਂ ਸ਼ਾਮ ਤੱਕ, ਜਿੱਥੇ ਜਾਂਦੇ ਹੋ ਇੱਕੋ ਹੀ ਆਵਾਜ਼ ਆ ਰਹੀ ਆ, ਜਿਹੜੀ ਸਫਾਈ ਦੀ ਕਿ ਸ਼ੁਰੂਆਤ ਕੀਤੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬੀਆਂ ਨੇ, ਲੁਧਿਆਣਾ ਵਾਸੀਆਂ ਨੇ ਝਾੜੂ ਵਾਲਾ ਬਟਨ ਦਬਾ ਕੇ ਚੌਦਾਂ ਦੇ ਚੋਂ ਤੇਰਾਂ ਐਮਐਲਏ ਦੇ ਬਲਕਿ ਬੁਲਾਏ ਸੀਗੇ ਤੇ ਉਹ ਸ਼ੁਰੂਆਤ ਜਿਹੜੀ ਕੀਤੀ ਸੀ, ਅੱਜ ਜਿਹੜੀ ਸਫਾਈ ਬਾਕੀ ਹੈ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬ ਕੇ ਉਹ ਸਫਾਈ ਪੂਰੀ ਤਰ੍ਹਾਂ ਹੋ ਜਾਣੀ ਹੈ ਤੇ ਪੱਪੀ ਜੀ ਲੋਕ ਸਭਾ 'ਚ ਭੇਜਣਗੇ, ਪਹੁੰਚਣਗੇ। ਤੇ ਜਿਹੜੇ ਅੱਠ ਹਜ਼ਾਰ ਕਰੋੜ ਦੇ ਫੰਡ ਸਾਡੇ ਰੋਕੀ ਬੈਠੇ ਆ ਅੱਜ ਸੈਂਟਰ ਸਰਕਾਰ, ਜਿਹੜੀ ਸੈਂਟਰ ਸਰਕਾਰ ਦੇ ਕੰਨ ਬੋਲੇ ਹੋਏ ਨੇ ਤੇ ਇਹਨਾਂ ਦੀ ਆਵਾਜ਼ ਇਹੀ ਜਿਹੀ ਹੈ ਤੇ ਉਹ ਜਾ ਕੇ ਉਹਨਾਂ ਦੇ ਕੰਨ ਬੋਲੇ ਖੋਲਣਗੇ ਤੇ ਸਾਡੇ ਲੁਧਿਆਣੇ ਦੀ ਨੁਹਾਰ ਬਦਲਣਗੇ।
ਵਿਜੇ, ਇੱਕ ਮਿੰਟ। ਅਹ ਸਰ, ਇਹ ਬਿੱਟੂ ਜਿਹੜੇ ਪੁਰਾਣੇ ਗੱਦਿਆਂ ਦੇ ਅਹ, ਪਏ ਨਜ਼ਰ ਆ ਰਹੇ ਨੇ, ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਾਰਨ ਕੀ ਉਹਦਾ? ਪੁਰਾਣੇ ਗੱਦਿਆਂ ਉੱਤੇ ਜਿਹੜੇ ਲੰਮੇ ਪਏ ਨਜ਼ਰ ਆ ਰਹੇ ਨੇ ਬਿੱਟੂ ਜੀ ਕੋਠੀ
ਕੋਠੀ
ਉਹ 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 ਮੌਜ ਮਸਤੀ ਵਾਲੇ ਨੇ, ਬਲਕਿ ਦਸ ਸਾਲ ਉਹਨਾਂ ਨੇ ਮੌਜ ਮਸਤੀ ਕੀਤੀ ਆ।
ਖਾਲੀ ਹੋਣ ਤੋਂ ਬਾਅਦ।
ਤੁਹਾਨੂੰ ਦੱਸਣਾ ਚਾਹੁੰਦੇ ਆ ਔਰ ਇੱਕੋ ਇੱਕ ਕੈਂਡੀਡੇਟ ਆ ਆਮ ਆਦਮੀ ਪਾਰਟੀ ਦਾ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਨੇ ਲੋਕ ਸਭਾ ਜਾਣਾ ਵਾ ਔਰ ਜਿਨ੍ਹਾਂ ਨੇ ਪਹਿਲਾਂ ਦੋ ਸਾਲ ਕੰਮ ਕੀਤੇ ਲੋਕਾਂ ਦੇ ਔਰ ਜਿਨ੍ਹਾਂ ਨੇ ਤਿੰਨ ਸਾਲ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਨੇ।
ਤਾਰਾਂ ਦੀ।
ਔਰ ਜਿਹੜੇ ਦੂਜੇ ਨੇ ਉਹ ਦੂਜੇ ਤਾਂ ਪੌਣੇ ਪੰਜ ਸਾਲ ਫੋਨ ਨਹੀਂ ਚੱਕਦੇ, ਜਿਹੜੇ ਤੀਜੇ ਨੇ ਉਹਨਾਂ ਨੇ ਗਿੱਦੜਬਾਹਾ ਜਾ ਵੜਨਾ, ਜਿਹੜੇ ਚੌਥੇ ਨੇ ਉਹਨਾਂ ਨੇ ਚੌਥੇ ਨੰਬਰ ਤੇ ਆਉਣਾ। ਇਸ ਕਰਕੇ ਜਿੱਤ ਪੱਕੀ ਹੈ। ਮੇਰੀਆਂ ਭੈਣਾਂ ਤੇ ਨੌਜਵਾਨ ਵੀਰ, ਜਿਨ੍ਹਾਂ ਨੇ ਛੇ ਇਲੈਕਸ਼ਨ ਮੈਨੂੰ ਥਾਪੜਾ ਦੇ ਕੇ ਇੱਥੋਂ ਮੁੜ ਕੇ ਜਿਤਾਏ ਨੇ ਔਰ ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਤੇ ਬਣਿਆ ਰਿਹਾ ਵਾ, ਔਰ ਉਹ ਆਸ਼ੀਰਵਾਦ ਸਦਕਾ ਦੱਸਣਾ ਚਾਹੁੰਦਾ ਵੀ ਅੱਜ ਤੱਕ ਮੈਂ ਕਿ ਉਹਨਾਂ ਦਾ ਜੋ ਉਹਨਾਂ ਨੇ ਹੁਕਮ ਲਾਇਆ ਮੈਂ ਮੰਨਿਆ, ਔਰ ਮੈਂ ਉਹਨਾਂ ਦਾ ਭੋਲਾ ਵਾਂ ਤੇ ਭੋਲਾ ਰਹਿਣਾ ਤੇ ਇਹਨਾਂ ਪੱਪੀ ਨੇ ਪੱਪੀ ਰਹਿਣਾ, ਤੇ ਅਸੀਂ ਰਲ ਕੇ ਵਿਧਾਨ ਸਭਾ ਹਲਕਾ ਪੂਰਬੀ ਦੀ ਨਹੀਂ, ਇਕੱਲੇ ਪੂਰੇ ਲੁਧਿਆਣੇ ਦੀ ਨੁਹਾਰ ਬਦਲਣੀ।
ਗੱਲ ਨਸ਼ੇ ਦੀ ਕੀਤੀ ਆ ਪੱਪੀ ਜੀ ਨੇ ਵੀ ਪਹਿਲਾਂ ਹਲਕੇ ਸੈਂਟਰ ਚੋਂ ਕੀਤਾ ਤੇ ਹੁਣ ਸਾਰਾ ਹੀ ਸਾਫ਼ ਕਰ ਦੇਣੇ ਜੀ।
ਮੈਂ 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 ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹੜਾ ਆਮ ਆਦਮੀ ਪਾਰਟੀ ਸਰਕਾਰ ਇਸੇ ਕਰਕੇ ਬਣਾਈ ਸੀ, ਚੁਹੱਤਰ ਸਾਲ ਦਾ ਜਿਹੜਾ ਕੂੜਾ ਖਿਲਰਿਆ ਹੋਇਆ ਉਹਦੀ ਸਫਾਈ ਦੀ ਮੁਹਿੰਮ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਕੀਤੀ ਸੀ, ਪੰਜਾਬੀਆਂ ਨੇ ਕੀਤੀ ਸੀਗੀ। ਉਹ ਸ਼ੁਰੂਆਤ ਆਪਾਂ ਵੀ ਜਾਣਦੇ ਹਾਂ, ਦੋ ਹਜ਼ਾਰ ਚੁਹੱਤਰ ਸਾਲ ਦਾ ਕੂੜਾ ਖਿਲਰਿਆ ਦੋ ਸਾਲ 'ਚ ਸਾਫ਼ ਨਹੀਂ ਹੋ ਸਕਦਾ, ਤੇ ਸ਼ੁਰੂਆਤ ਹੋਈ ਹੈ ਤੇ ਇਸ ਵਾਰੀ ਇੱਕ ਜੂਨ ਨੂੰ ਚੰਗੀ ਤਰ੍ਹਾਂ ਝਾੜੂ ਫਿਰ ਜੂਗਾ ਤੇ ਨਸ਼ਾ ਵੀ ਖਤਮ ਹੋਊਗਾ, ਗੁੰਡਾਗਰਦੀ ਵੀ ਖਤਮ ਹੋਊਗੀ, ਕਰਪਸ਼ਨ ਵੀ ਖਤਮ ਹੋਊਗੀ। ਤੇ ਜੋ ਮੁੜ ਕੇ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਮਾਨਸਾ ਦਾ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਪੰਜਾਬ ਦੇ ਵਿੱਚ ਦਵਾਈ, ਪੰਜਾਬ 'ਚ ਪੜ੍ਹਾਈ ਤੇ ਪੰਜਾਬ 'ਚ ਰੁਜ਼ਗਾਰ ਦੇ ਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ।
ਲੁਧਿਆਣਾ ਲੁਧਿਆਣਾ ਹਲਕਾ ਪੂਰਬੀ ਵਿੱਚ ਕਈ ਵਾਰਡ ਆ, ਮਹਿਤਾ ਜੀ ਦੇ ਵਾਰਡ ਦੇ ਵਿੱਚੋਂ ਕਿੱਦਾਂ ਦੀ ਲੀਡ ਰਹੂਗੀ ਇਸ ਵਾਰ?
ਮੈਂ ਤੁਹਾਨੂੰ ਦੱਸਿਆ ਵੀ ਮਹਿਤਾ ਜੀ ਦੀ ਗੱਲ ਕਰਦੇ ਆ, ਸਾਰੇ ਜਿਹੜੇ ਸਾਥੀ ਨੇ ਔਰ ਜਿੰਨੇ ਵੀ ਸਾਥੀ ਨੇ ਉਹ ਸਾਰੇ ਭੋਲੇ ਨੇ, ਸਾਰੇ ਪੱਪੀ ਨੇ ਔਰ ਇੱਕ ਦੂਜੇ ਇਕੱਠੇ ਹੋ ਕੇ ਲੱਗੇ ਹੋਏ।
ਡੇ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ?
ਵੈਸੇ ਤਾਂ ਕਹਿੰਦੇ ਆ ਸਾਰੇ ਦਿਨ ਹੀ ਮਾਂ ਦੇ ਹੁੰਦੇ ਨੇ, ਮਾਂ ਤੋਂ ਬਿਨਾਂ ਕੋਈ ਦਿਨ ਅਜਿਹਾ ਨਹੀਂ ਹੈ ਕਿ ਸ਼ੁਰੂਆਤ ਨਾ ਹੋਵੇ। ਸ਼ੁਰੂ ਸ਼ੁਰੂਆਤ 'ਚ ਹੀ ਅਸੀਂ ਸਵੇਰੇ ਉੱਠਦੇ ਆ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਹੀ ਲੱਭਦੇ ਹਾਂ। ਪਰ ਫਿਰ ਵੀ ਜਿਵੇਂ ਕਿ ਇੱਕ ਇੰਟਰਨੈਸ਼ਨਲ ਮਦਰਸ ਡੇ ਮਨਾਇਆ ਜਾਂਦਾ ਵੈ, ਤੇ ਅੱਜ ਅਸੀਂ ਸਭ ਤੋਂ ਪਹਿਲਾਂ ਮਾਂ ਆਪਣੀਆਂ ਜਿੰਨੀਆਂ ਵੀ ਮਾਤਾਵਾਂ ਸਾਡੇ ਇਲਾਕੇ ਦੀਆਂ ਆਏ ਹੋਏ ਸੀਗੇ, ਉਹਨਾਂ ਤੋਂ ਆਸ਼ੀਰਵਾਦ ਲਿੱਤਾ। ਆਸ਼ੀਰਵਾਦ ਲੈ ਕੇ ਇੱਕ ਛੋਟੀ ਜਿਹੀ ਅਸੀਂ ਕੇਕ ਸੈਰਾਮਨੀ ਕੀਤੀ ਹੈ ਤੇ ਬਸ ਉਹਨਾਂ ਕੋਲੋਂ ਮਤ ਦਾ ਦਾਨ ਮੰਗਿਆ ਹੈ।
ਅਸ਼ੋਕ ਪਰਾਸ਼ਰ ਪੱਪੀ ਜੀ ਪਹੁੰਚੇ ਨੇ, ਕਿਵੇਂ ਦੇਖਦੇ ਹੋ, ਕੀ ਕਹਿਣਾ?
ਅੱਜ ਸਾਡੇ ਇੱਥੇ ਮੀਟਿੰਗ ਕੀਤੀ ਗਈ ਬੱਤੀ ਸੈਕਟਰ ਦੇ ਵਿੱਚ, ਤੇ ਅਸ਼ੋਕ ਪਰਾਸ਼ਰ ਪ- ਪੱਪੀ ਜੀ ਆਏ, ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਪਹੁੰਚੇ ਨੇ। ਮੀਟਿੰਗ ਦਾ ਮੇਨ ਪਰਪਸ ਸੀਗਾ ਕਿ ਲੋਕਾਂ ਕੋਲੋਂ ਮਤ ਦਾ ਦਾਨ ਮੰਗਣਾ। ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕੀਤੀ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਅੱਗੇ ਵੀ ਕਰਨਾ ਚਾਹਾਂਗੀ ਕਿ ਪਲੀਜ਼ ਜਦੋਂ ਤੁਸੀਂ ਵੋਟ ਪਾਣੀ ਹੈ, ਇੱਕ ਅੱਛੇ ਨਾਗਰਿਕ ਹੋਣ ਦੇ ਨਾਤੇ ਉਹਨਾਂ ਲੋਕਾਂ, ਦੋ ਲੋਕਾਂ, ਦੋ ਟਾਈਪ ਦੇ ਲੋਕ ਹੈ ਜਿਹੜੇ ਸਮਾਜ ਵਿੱਚ ਵਿਚਰ ਰਹੇ ਨੇ। ਪਹਿਲੇ ਲੋਕ ਉਹ ਨੇ ਜਿਹੜੇ ਸਿਰਫ ਤੁਹਾਨੂੰ ਸੁਪਨੇ ਦਿਖਾਉਂਦੇ ਨੇ, ਧਰਮ ਦੇ ਆਧਾਰ ਤੇ ਜਾਂ ਸੁਪਨਿਆਂ ਦੇ ਆਧਾਰ ਤੇ ਤੁਹਾਡੇ ਕੋਲ ਵੋਟ ਮੰਗਣ ਆਉਂਦੇ ਨੇ। ਪਰ ਦੂਸਰੀ ਥਾਂ ਤੇ ਸਾਡੀ ਆਮ ਆਦਮੀ ਪਾਰਟੀ ਹੈ ਜਿਹੜੀ ਪਿਛਲੇ ਦੋ ਸਾਲਾਂ ਤੋਂ ਦਿਨ ਰਾਤ ਇੱਕ ਕਰ ਰਹੀ ਹੈ ਲੋਕਾਂ ਨੂੰ ਇੱਕ ਕੰਫਰਟੇਬਲ ਲਾਈਫ ਦੇਣ ਲਈ, ਲੋਕਾਂ ਨੂੰ ਸੁਰੱਖਿਅਤ ਫੀਲ ਕਰਵਾਉਣ ਵਾਸਤੇ। ਤੇ ਮੈਨੂੰ ਲੱਗਦਾ ਹੈ ਕਿ ਅਗਰ ਅਸੀਂ ਪੰਜਾਬ ਵਿੱਚ ਚਾਹੁੰਦੇ ਹਾਂ ਕਿ ਪੰਜਾਬ ਦਾ ਵਿਕਾਸ ਹੋਵੇ, ਤੇ ਸਾਨੂੰ ਉਸ ਕਰਮਸ਼ੀਲ ਵਿਅਕਤੀ ਨੂੰ, ਉਸ ਕਰਮਸ਼ੀਲ ਲੀਡਰ ਨੂੰ ਵੋਟ ਕਰਨੀ ਚਾਹੀਦੀ ਹੈ ਜੋ ਅੱਗੇ ਜਾ ਕੇ ਸਾਡੇ ਕੰਮ ਕਰਵਾ ਸਕੇ।
ਧੰਨਵਾਦ।
ਗੱਲ ਕਰਦੇ ਹਾਂ ਅੱਜ ਜਿਹੜੀ ਮੀਟਿੰਗ ਆ।
ਇੱਕ ਮਿੰਟ, ਇੱਕ ਮਿੰਟ ਕੈਮਰਾ ਮੈਂ ਚੇਂਜ ਕਰਨਾ। ਆਵਾਜ਼ ਨਹੀਂ ਜ਼ਿਆਦਾ ਨਹੀਂ, ਠੀਕ ਹੈ।
ਹਾਂਜੀ ਮਹਿਤਾ ਜੀ।
ਉਹ
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਮੇਰੇ ਸਾਰੇ ਜਿਹੜੇ ਪੱਤਰਕਾਰ ਭਰਾ ਭੈਣਾਂ ਇੱਥੇ ਪਹੁੰਚੇ ਹੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਉਸ ਤੋਂ ਬਾਅਦ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਦਲਜੀਤ ਸਿੰਘ ਭੋਲਾ ਜੀ ਉਹਨਾਂ ਦਾ ਤੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਉਹਨਾਂ ਦਾ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਸਾਨੂੰ ਇੱਥੇ ਸੁਣਨ ਆਏ ਨੇ। ਤੇ ਮੈਂ ਗੱਲ ਕਰਨੀ ਚਾਹੁੰਦਾ ਜੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਲਈ ਅੱਜ ਅਸੀਂ ਇੱਥੇ ਵੋਟ ਮੰਗਣ ਇਕੱਠੇ ਹੋਏ ਹਾਂ, ਜਿਹੜੇ ਦਾ ਕੰਮ ਆਮ ਆਦਮੀ ਪਾਰਟੀ ਨੇ ਸਕੂਲ ਨੂੰ ਲੈ ਕੇ, ਹਸਪਤਾਲਾਂ ਨੂੰ ਲੈ ਕੇ ਤੇ ਹੋਰ ਇੱਕ ਆਮ ਆਦਮੀ ਨੂੰ, ਗਰੀਬ ਬੰਦੇ ਨੂੰ ਲੈ ਕੇ ਕੀਤੇ ਨੇ, ਉਹ ਸਾਰੇ ਕੰਮ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਤੇ ਅੱਜ ਗੱਲ ਕਰਦੇ ਹਾਂ ਮਤ ਦਾ ਦਾਨ ਜਿਹੜਾ ਤੁਸੀਂ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਦੇ ਰਹੇ ਹੋ, ਉਹ ਤੁਸੀਂ ਕਿਉਂ ਦੇਣਾ, ਉਹਦਾ ਇੱਕ ਰੀਜ਼ਨ ਦੇਖਿਆ ਜਾਵੇ। ਜੇ ਜਿਹੜੇ ਸਾਡੇ ਇੱਥੇ ਹੋਰ ਵੀ ਕੈਂਡੀਡੇਟ ਨੇ, ਇੱਕ ਸਾਡੇ ਬੀਜੇਪੀ ਤੋਂ ਬਿੱਟੂ ਜੀ ਤੇ ਇੱਕ ਸਾਡੇ ਰਾਜਾ ਵੜਿੰਗ ਜੀ। ਜੇ ਮੈਂ ਬਿੱਟੂ ਜੀ ਦੀ ਗੱਲ ਕਰਾਂ, ਬਿੱਟੂ ਜੀ ਸਾਡੇ ਉਹ ਕੈਂਡੀਡੇਟ ਨੇ ਜਿਹੜੇ ਪਿਛਲੇ ਦਸ ਸਾਲ ਤੋਂ ਐਮਪੀ ਰਹੇ ਨੇ, ਪਰ ਲੁਧਿਆਣੇ ਦੀ ਸਾਰ ਨਹੀਂ ਪੁੱਛੀ ਕਦੇ ਅੱਜ ਤੱਕ ਉਹਨਾਂ ਨੂੰ ਪਾਰਲੀਮੈਂਟ 'ਚ ਲੁਧਿਆਣਾ ਵਾਸੀਆਂ ਨੇ ਮੈਨੂੰ ਨਹੀਂ ਲੱਗਦਾ ਕੋਈ ਮੁੱਦਾ ਚੱਕਦੇ ਦੇਖਿਆ ਹੋਊਗਾ। ਤੇ ਜਿਹੜੇ ਸਾਡੇ ਦੂਜੇ ਕੈਂਡੀਡੇਟ ਨੇ ਰਾਜਾ ਵੜਿੰਗ ਜੀ, ਉਹਨਾਂ ਨੂੰ ਤਾਂ ਮੈਂ ਲੁਧਿਆਣੇ ਦਾ ਕੈਂਡੀਡੇਟ ਮੰਨਦਾ ਹੀ ਨਹੀਂ, ਕਿਉਂਕਿ ਉਹ ਆਏ ਗਿੱਦੜਬਾਹੇ ਤੋਂ ਨੇ, ਉਹਨਾਂ ਨੂੰ ਕੀ ਪਤਾ ਲੁਧਿਆਣੇ ਦੇ ਕੀ ਰਮਜ ਹੈ ਤੇ ਕੀ ਲੋਕਾਂ ਦੀ ਡਿਮਾਂਡ ਹੈ। ਜੇ ਗੱਲ ਕਰੀਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦੀ, ਤੇ ਅਸ਼ੋਕ ਪਰਾਸ਼ਰ ਪੱਪੀ ਜੀ ਉਹ ਕੈਂਡੀਡੇਟ ਨੇ ਜਿਹੜੇ ਪਿਛਲੇ ਤਕਰੀਬਨ ਢਾਈ ਸਾਲਾਂ ਤੋਂ ਸੈਂਟਰ ਹਲਕੇ ਦੇ ਵਿੱਚ ਬਹੁਤ ਹੀ ਲੋਕ ਭਲਾਈ ਦੇ ਕੰਮ ਕਰਦੇ ਆ ਰਹੇ ਨੇ। ਜੇ ਗੱਲ ਕਰੀਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਪਿਛਲੇ ਜੇ ਹੁਣ ਦੇ ਰਿਕਾਰਡ ਦੀ, ਤੇ ਅੱਜ ਦੇ ਟਾਈਮ ਸੈਂਟਰ ਹਲਕਾ ਉਹਨਾਂ ਦੀ ਜਾਨ ਬਖਸ਼ ਰਿਹਾ। ਉਹ ਇਸ ਕਰਕੇ ਕਿ ਇੱਕ ਆਮ ਆਦਮੀ ਪਾਰਟੀ ਚੋਂ ਉੱਠਿਆ ਹੋਇਆ ਵਰਕਰ, ਇੱਕ ਸਾਡੇ ਚੋਂ ਉੱਠੇ ਹੋਏ ਆਮ ਆਦਮੀ ਐਮਐਲਏ ਸਾਹਿਬ ਨੂੰ, ਜਿਨ੍ਹਾਂ ਨੂੰ ਅੱਜ ਐਮਪੀ ਦੀ ਟਿਕਟ ਵਜੋਂ ਆਮ ਆਦਮੀ ਦੀ ਪਾਰਟੀ ਨੇ ਨਵਾਜਿਆ, ਤੇ ਜਿਹੜੇ ਸਾਡੇ ਸਰਦਾਰ ਦਲਜੀਤ ਸਿੰਘ ਜੀ ਭੋਲਾ, ਜੇ ਇਸ ਇਲਾਕੇ ਦੀ ਗੱਲ ਕਰੀਏ, ਇੱਥੇ ਸਾਡੇ ਪੋਸ਼ ਇਲਾਕਾ, ਕੋਈ ਵੀ ਮੈਨੂੰ ਨਹੀਂ ਲੱਗਦਾ ਏਸੀਆਂ 'ਚੋਂ ਉੱਠ ਕੇ ਸਾਨੂੰ ਇੰਨੀ ਗਰਮੀ 'ਚ ਸੁਣਨ ਆਂਦਾ ਜੇ ਉਹਨਾਂ ਨੂੰ ਦਿਲੋਂ ਆਮ ਆਦਮੀ ਪਾਰਟੀ ਨਾਲ ਪਿਆਰ ਨਾ ਹੁੰਦਾ। ਸੋ ਜਿੰਨੀ ਇੱਥੇ ਅੱਜ ਸੰਗਤ ਆਈ ਸੀ, ਉਹ ਸਾਰੇ ਮੇਰੇ ਹਿਸਾਬ ਨਾਲ ਇੱਕ ਬੜੇ ਅੱਛੇ ਲੈਵਲ ਦੇ ਰਹਿਣ ਵਾਲੇ ਬੰਦੇ ਨੇ, ਤੇ ਉਹ ਅੱਜ ਉਹ ਗਰਮੀ ਦੇ ਵਿੱਚ ਅਗਰ ਇਕੱਠੇ ਹੋਏ ਨੇ, ਉਹ ਸਰਦਾਰ ਦਲਜੀਤ ਸਿੰਘ ਜੀ ਭੋਲਾ ਜੀ ਦੇ ਕੀਤੇ ਹੋਏ ਪਿਛਲੇ ਢਾਈ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਇਕੱਠੇ ਹੋਏ ਨੇ। ਤੇ ਮੈਂ ਉਮੀਦ ਕਰਦਾ ਜਿੱਦਾਂ ਐਮਐਲਏ ਸਾਹਿਬ ਨੂੰ ਸਾਰਿਆਂ ਨੇ ਪੂਰਬੀ ਹਲਕੇ ਵਿੱਚੋਂ, ਪੂਰੇ ਪੰਜਾਬ ਚੋਂ, ਸ਼ਹਿਰੀ ਹਲਕੇ ਚੋਂ ਸਭ ਤੋਂ ਵੱਧ ਵੋਟ, ਸਭ ਤੋਂ ਵੱਧ ਲੀਡ ਨਾਲ ਜਿਤਾਇਆ ਸੀ, ਤੇ ਆਉਣ ਵਾਲੇ ਸਮੇਂ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਸਭ ਤੋਂ ਵੱਧ ਲੀਡ ਨਾਲ ਜਿੱਤਣਗੇ ਜੀ। ਚੰਗਾ ਜੀ।
ਜਿੱਦਾਂ ਗਰਮੀਆਂ ਦੇ ਮੌਸਮ ਨੂੰ ਦੇਖਦੇ ਤੁਹਾਡੇ ਵੱਲੋਂ ਕਈ ਪਾਰਕਾਂ ਦੀ ਸਫਾਈ ਕਰਾਈ ਗਈ ਆ, ਕਈ ਦਰੱਖਤਾਂ ਨੂੰ ਵੀ ਦੇਖਿਆ ਗਿਆ ਵਾ, ਕਿਵੇਂ ਦੇਖਦੇ ਆ ਵੀ ਜਿਹੜੇ ਇਸ ਮੌਸਮ ਦੇ ਵਿੱਚ ਗਰਮੀ 'ਚ ਜਾਨਵਰਾਂ ਲਈ ਪਾਣੀ ਜਾਂ ਦਰੱਖਤਾਂ ਨੂੰ ਜਿਹੜਾ ਪਾਣੀ ਪਾਉਣਾ ਚਾਹੀਦਾ?
ਦੇਖੋ ਜੀ, ਸਾਡੇ ਵੱਲੋਂ ਤਾਂ ਟਾਈਮ ਦੀ ਟਾਈਮ ਜਿੱਥੇ ਪਾਰਕਾਂ ਦੀ ਸਫਾਈ ਦੀ ਲੋੜ ਹੈ ਜਾਂ ਜਿੱਥੇ ਕਿਸੇ ਇਲਾਕੇ 'ਚ ਸਫਾਈ ਦੀ ਲੋੜ ਹੈ, ਅਸੀਂ ਪ੍ਰੋਪਰ ਕਰਾ ਰਹੇ ਹਾਂ। ਜੇ ਦੇਖਿਆ ਜਾਵੇ ਜਿਹੜੀ ਹੁਣ ਕੁਦਰਤੀ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ, ਜਾਨਵਰ ਵਿਚਾਰੇ ਬਿਲਖਦੇ ਆ, ਉਹਦੇ 'ਚ ਕੋਈ ਡਾਊਟ ਨਹੀਂ। ਅਸੀਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ, ਜੇ ਹੋ ਸਕੇ ਆਪਾਂ ਹੋਰ ਬੜਾ ਖਰਚਾ ਕਰਦੇ ਹਾਂ ਤੇ ਆਪਣੇ ਆਪਣੇ ਘਰ ਦੇ ਬਾਹਰ ਇੱਕ ਕੋਲਾ ਲਾ ਲਓ, ਪੰਛੀਆਂ ਲਈ ਇੱਕ ਕੋਲਾ ਲਾ ਲਓ, ਤਾਂ ਕਿ ਪੰਛੀ ਇਸ ਗਰਮੀ ਤੋਂ ਬਚ ਜਾਣ ਤੇ ਜਿਹੜੇ ਵਿਚਾਰੇ ਸਾਡੇ ਅਵਾਰਾ ਜਾਨਵਰ ਜਾਂ ਡੋਗ ਤੁਰੇ ਫਿਰਦੇ ਆ, ਉਹਨਾਂ ਦੀ ਜਾਨ ਬਚਾਈ ਜਾ ਸਕੇ। ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ ਜੀ।
ਕਿੰਨੀ ਕੁ ਲੀਡ ਨਾਲ ਅੱਗੇ ਲੈ ਕੇ ਜਾਓਗੇ ਇਸ ਵਾਰਡ ਤੋਂ ਆਪਣੇ ਚੋਂ ਤੁਸੀਂ ਆਮ ਆਦਮੀ ਪਾਰਟੀ?
ਦੇਖੋ ਜੀ, ਇਸ ਵਾਰ ਚੋਂ ਜਿਸ ਹਿਸਾਬ ਨਾਲ ਲੀਡ ਸ਼- ਸਰਦਾਰ ਐਮਐਲਏ ਦਲਜੀਤ ਸਿੰਘ ਭੋਲਾ ਜੀ ਨੂੰ ਮਿਲੀ ਸੀ, ਸਭ ਤੋਂ ਵੱਧ ਲੀਡ ਸੀ ਉਹ ਸ਼ਹਿਰੀ ਹਲਕੇ ਦੀ ਪੰਜਾਬ ਦੀ, ਤੇ ਮੈਨੂੰ ਲੱਗਦਾ ਐਮਪੀ ਸਾਹਿਬ ਦੀ ਵੀ ਜਿਹੜੀ ਲੀਡ ਹੋਏਗੀ ਲੁਧਿਆਣੇ ਦੀ, ਤੇ ਉਹ ਹਲਕਾ ਸ਼ਹਿਰੀ ਦੀ ਪੂਰੇ ਪੰਜਾਬ 'ਚ ਸਭ ਤੋਂ ਵੱਧ ਹੋਏਗੀ।
ਪੂਰ- ਪੂਰਬੀ ਚੋਂ ਵੱਧ ਹੋਏਗੀ ਕਿ ਵਾਰਡ ਦੇ ਵਿੱਚੋਂ?
ਪੂਰਬੀ ਚੋਂ ਜੀ, ਪੂਰਬੀ ਚੋਂ, ਪੂਰਬੀ ਚੋਂ, ਕਿਉਂਕਿ ਸਾਡੇ ਐਮਐਲਏ ਸਾਹਿਬ ਦਾ ਕਹਿਣਾ ਹੈ ਜਿਹੜਾ ਸੂਰਜ ਚੜ੍ਹਦਾ ਉਹ ਪੂਰਬੀ ਹਲਕੇ ਚੋਂ ਚੜ੍ਹਦਾ, ਤੇ ਜਿਹੜਾ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦਾ ਸੂਰਜ ਆ ਪੂਰਬੀ ਹਲਕੇ ਤੋਂ ਹੀ ਚੜ੍ਹਾ ਕੇ ਭੇਜਾਂਗੇ।
ਹਲਕਾ ਪੂਰਬੀ। ਧੰਨਵਾਦ।
ਧੰਨਵਾਦ।
ਕਾਂਗਰਸੀ ਕਹਿੰਦੇ ਆ ਕਿ ਅੱਜ ਮਾਂ ਦੇ ਨਾਂ ਤੇ ਪਾਰਟੀ ਇੱਕ ਮਾਂ ਹੁੰਦੀ ਆ, ਤੇ ਜਿਹੜੇ ਕ- ਆਹ ਅ, ਚੋਣਾਂ ਲੜ ਰਹੇ ਕੈਂਡੀਡੇਟ, ਇਹ ਆਪਣੀ ਮਾਂ ਨੂੰ ਛੱਡ ਕੇ ਭਗੌੜੇ ਹੋਏ ਹੋਏ ਆ ਤੇ ਦੂਸਰੀਆਂ ਪਾਰਟੀਆਂ 'ਚ ਜਾ ਕੇ ਚੋਣ ਲੜ ਰਹੇ ਆ। ਅੱਜ ਤਿੰਨ ਕਾਂਗਰਸੀਆਂ ਦਾ ਮੁਕਾਬਲਾ ਹੋ ਰਿਹਾ, ਇੱਕ ਮੌਜੂਦਾ ਕਾਂਗਰਸੀ, ਦੋ ਸਾਬਕਾ।
ਦੇਖੋ ਜੀ, ਜੇ ਗੱਲ ਕਰੀਏ ਜੋ ਕਾਂਗਰਸੀ ਕਹਿੰਦੇ ਆ, ਕਾਂਗਰਸੀਆਂ ਨੂੰ ਸਿਰਫ ਇੱਕ ਗੱਲ ਮੈਂ ਪੁੱਛਣੀ ਚਾਹੁੰਦਾ, ਕੀ ਗੱਲ ਤੁਹਾਡੇ ਜਿਹੜੇ ਲੁਧਿਆਣੇ ਦੇ ਬੰਦੇ ਸੀਗੇ ਉਹਨਾਂ 'ਚ ਕੋਈ ਕੈਪੇਬਲ ਨਹੀਂ ਸੀਗਾ? ਪਹਿਲਾਂ ਤਾਂ ਤੁਸੀਂ ਪੋਸਟਾਂ ਪਾਉਂਦੇ ਰਹੇ ਹੋ, ਕੋਈ ਆਸ਼ੂ ਦੀ ਪਾਉਂਦਾ ਰਿਹਾ, ਕੋਈ ਤਲਵਾਰ ਦੀ ਪਾਉਂਦਾ ਰਿਹਾ, ਹੁਣ ਤੁਸੀਂ ਚੱਕ ਕੇ ਲਿਆਏ ਹੋ ਬੰਦਾ ਗਿੱਦੜਬਾਹੇ ਤੋਂ। ਅਸੀਂ ਤਾਂ ਫੇਰ ਆਪਣੀ ਮਾਂ ਆਪਣੀ ਧਰਤੀ ਨਾਲ ਜੁੜੇ ਹੋਏ ਆ। ਸਾਡੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਮਾਂ ਵਾ ਲੁਧਿਆਣਾ, ਇਹ ਸਾਰੀਆਂ ਉਹਨਾਂ ਦੀਆਂ ਮਾਵਾਂ ਨੇ ਜਿਨ੍ਹਾਂ ਨਾਲ ਜੁੜੇ ਹੋਏ ਆ। ਉਹ ਜਿਹੜੇ ਗਿੱਦੜਬਾਹੇ ਤੋਂ ਆਪਣੀ ਸੱਚੀ ਮਾਂ ਛੱਡ ਕੇ ਆ ਗਏ ਨੇ, ਅਸਲੀ ਮਾਵਾਂ ਤਾਂ ਉਹੀ ਹੈ ਜਿਹੜੀ ਸ਼ਹਿਰ 'ਚ ਰਹਿੰਦੀਆਂ, ਉਹ ਆਪਣੀ ਮਾਵਾਂ ਛੱਡ ਕੇ ਆ ਗਏ ਨੇ। ਕਾਂਗਰਸੀਆਂ ਨੂੰ ਪੁੱਛੋ ਉਹ ਕਿੱਥੇ ਨੇ, ਉਹ ਕਿੱਥੇ ਖੜਦੇ ਨੇ?
ਉਹ ਤਾਂ ਕਹਿੰਦੇ ਛੇ ਸਾਲ ਦਾ ਸੀ ਉਦੋਂ ਦੇ ਮੇਰੇ ਮਾਂ-ਬਾਪ ਗੁਜ਼ਰ ਗਏ ਆ, ਤੇ ਰਾਜਾ ਵੜਿੰਗ ਕਹਿੰਦੇ ਸਾਰੀਆਂ ਮਾਵਾਂ ਮੇਰੀਆਂ ਮਾਵਾਂ, ਮੈਂ ਮਾਂ ਪਿਓ ਦਾ ਪਿਆਰ ਨਹੀਂ ਪਾ ਸਕਿਆ।
ਦੇਖੋ ਜੀ, ਜਿਹੜੀ ਮੈਂ ਇੱਕ ਗੱਲ ਕਹਿਣਾ ਜੀ, ਜਿਹੜੀ ਮਾਂ ਵਾ, ਦੇਖੋ ਜਿਹੜੀ ਮਾਂ ਆ, ਜੇ ਉਹਨਾਂ ਦੀ ਆਪਣੀ ਮਾਤਾ ਚਲ ਗਏ ਨੇ ਤੇ ਜਿੰਨੀਆਂ ਵੀ ਸਾਡੀਆਂ ਇੱਥੇ ਮਾਵਾਂ ਨੇ, ਜਿੰਨੀ ਵੀ ਸਾਡੇ ਸ਼ਹਿਰ ਦੀਆਂ ਮਾਵਾਂ ਨੇ, ਉਹ ਸਾਡੀ ਆਪਣੀ ਮਾਂ ਵਾ। ਮਾਂ ਇੱਕ ਐਸੀ ਹੈ, ਉਹ ਸਾਰਿਆਂ ਦੀ ਸਾਂਝੀ ਹੈ। ਸੋ ਮੇਰੀ ਸੋਚਣੀ ਇਹ ਹੈ, ਉਹਨਾਂ ਨੂੰ ਪਹਿਲਾਂ ਆਪਣੇ ਗਿੱਦੜਬਾਹੇ ਦੀ ਮਾਵਾਂ ਦਾ ਧਿਆਨ ਰੱਖਣਾ ਚਾਹੀਦਾ ਸੀ, ਕਿਉਂਕਿ ਇਹਨਾਂ ਦੇ ਆਉਣ ਮਗਰੋਂ ਮੈਨੂੰ ਲੱਗਦਾ ਉਹਨਾਂ ਦਾ ਹਾਲ ਕਿਸੇ ਨੇ ਨਹੀਂ ਪੁੱਛਣਾ। ਇਹ ਦੋ ਕਿਸ਼ਤੀਆਂ ਦੇ ਪੈਰ ਧਰ ਲਿਆ, ਨਾ ਹੁਣ ਗਿੱਦੜਬਾਹੇ ਤੇ ਰਹਿਣੇ ਨੇ, ਨਾ ਲੁਧਿਆਣੇ ਤੇ ਰਹਿਣੇ ਨੇ। ਸੋ ਮੈਨੂੰ ਲੱਗਦਾ ਇੱਥੋਂ ਹਾਰਨ ਤੋਂ ਬਾਅਦ ਦੁਬਾਰਾ ਉੱਥੇ ਜਾ ਕੇ ਆਪਣੀ ਮਾਵਾਂ ਨੂੰ ਜ਼ਰੂਰ ਪੁੱਛ ਲੈਣਗੇ।